ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੇਸ ਪਰਦੇਸ ਦੇ ਵਿੱਚ ਬੈਠੀਆਂ ਹੋਈਆਂ ਸਾਰੀਆਂ ਹੀ ਸੰਗਤਾਂ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਆਪਾਂ ਤੁਹਾਡੇ ਵਾਸਤੇ ਇੱਕ ਦੇਸੀ ਨੁਕਤਾ ਲੈ ਕੇ ਆਏ ਹਾਂ। ਜਿਹੜਾ ਆਪਣਾ ਘਰ ਵਿਖੇ ਇੱਕ ਗੰਢਾ ਹੁੰਦਾ ਪਿਆਜ਼, ਉਹਦੀ ਭਾਈ ਆਪਾਂ ਨੂੰ ਵਰਤੋਂ ਜੇ ਕਰਾਂਗੇ, ਉਹਦੇ ਫਾਇਦੇ ਬਹੁਤ ਨੇ। ਇੱਕ ਤਾਂ ਜਿਹੜਾ ਖੂਨ ਆ ਭਾਈ, ਉਹ ਗਾੜ੍ਹਾ ਨਹੀਂ ਹੁੰਦਾ। ਦੂਜਾ ਖੂਨ ਸਾਫ਼ ਹੁੰਦਾ ਉਹਦੇ ਨਾਲ ਜੇ ਵਰਤਾਂਗੇ ਗੰਢਾ ਭਾਈ ਆਪਾਂ। ਤੇ ਤੀਜਾ ਤੇ ਆਪਾਂ ਨੂੰ ਕੋਈ ਰੇਸ਼ਾ ਜਾਂ ਖੰਘ ਹੈ, ਜ਼ੁਕਾਮ ਹੈ, ਉਹਦੇ ਨਾਲ ਖਤਮ ਹੁੰਦੀ ਆ। ਤੇ ਇਹ ਭਾਈ ਪੁਰਾਣੇ ਜਿਹੜੇ ਬਜ਼ੁਰਗ ਸੀ ਆਪਣੇ, ਪਹਿਲਾਂ ਗੰਢੇ ਦੇ ਨਾਲ ਰੋਟੀ ਖਾਇਆ ਕਰਦੇ, ਗੰਢਾ ਰੋਟੀ ਦੇ ਉੱਤੇ ਰੱਖ ਕੇ ਫੇਰ ਖਾਇਆ ਕਰਦੇ ਸੀ ਜ਼ਿਆਦਾਤਰ। ਕਿਉਂ ਇਹਦੇ ਨਾਲ ਇੱਕ ਰੇਸ਼ਾ ਤੇ ਇੱਕ ਖੂਨ ਗਾੜ੍ਹਾ ਨਹੀਂ ਹੁੰਦਾ। ਤੇ ਕਈ ਜਿਵੇਂ ਕਬਜੀ ਦਾ ਰੋਗ ਹੈ, ਕਬਜੀ ਦਾ ਰੋਗ ਵੀ ਨਹੀਂ ਭਾਈ ਰਹਿੰਦਾ ਇਹਦੇ ਨਾਲ। ਸੋ ਇਹ ਨੁਕਤਾ ਆਪਾਂ ਨੂੰ ਦਵਾਈਆਂ ਦੀ, ਜਿਵੇਂ ਕਬਜੀ ਦਵਾਈ ਲੈ ਲੈਂਦੇ ਜਾਂ ਖੂਨ ਗਾੜ੍ਹੇ ਦੀ, ਉਹ ਲੈਣ ਦੀ ਲੋੜ ਨਹੀਂ ਭਾਈ। ਆਪਾਂ ਇਹ ਗੰਢੇ ਵਾਲਾ ਗੰਢਾ ਖਾਈਏ ਰੋਟੀ ਨਾਲ ਸ਼ਾਮ ਸਵੇਰੇ, ਜਦੋਂ ਵੀ ਭਾਈ ਆਪਾਂ ਰੋਟੀ ਖਾਂਦੇ ਉਦੋਂ ਨਾਲ ਇੱਕ ਗੰਢਾ ਖਾਈਏ, ਤਾਂ ਜੋ ਇਹਦੇ ਆਪਾਂ ਨੂੰ ਬਹੁਤ ਹੀ ਫਾਇਦੇ ਮਿਲਣਗੇ। ਇੱਕ ਤਾਂ ਕਬਜੀ ਨਹੀਂ ਰਹਿਣੀ, ਜੇ ਖੂਨ ਗਾੜ੍ਹਾ ਤੁਹਾਡਾ ਉਹ ਪਤਲਾ ਹੋ ਜੂ, ਨਾ ਰੇਸ਼ਾ ਭਾਈ ਜੇ ਕਿਸੇ ਨੂੰ ਰੇਸ਼ਾ ਵੀ ਖਤਮ ਹੋ ਜੂ। ਸੋ ਇਹ ਨੁਕਤਾ ਵਰਤ ਕੇ ਦੇਖਣਾ ਬਹੁਤ ਹੀ ਲਾਭਦਾਇਕ ਹੈ। ਸੋ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।